PSD India news TV ਤੇ ਤੁਹਾਡਾ ਹਾਰਦਿਕ ਸਵਾਗਤ ਹੈ। ਪਿੰਡ ਰੋੜੀਕਪੂਰਾ ਵਿੱਚ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੰਦਰਲੇ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਅਤੇ ਭੋਗ ਪਾਏ ਗਏ। ਆਈਆਂ ਹੋਈਆਂ ਸੰਗਤਾਂ ਲਈ ਮਾਲ ਪੁੜੇ ਦਾ ਲੰਗਰ ਛਕਾਇਆ ਗਿਆ, ਜਿੱਥੇ ਸਤਿਕਾਰਯੋਗ ਐਮਐਲਏ ਸਰਦਾਰ ਅਮੋਲਕ ਸਿੰਘ ਜੀ, ਬਾਬਾ ਰਿਸ਼ੀ ਰਾਮ ਜੀ ਜਲਾਲ ਵਾਲੇ, ਨਾਲ ਸਰਪੰਚ ਜਸਪਾਲ ਸਿੰਘ ਨੰਬਰਦਾਰ, ਸਰਪੰਚ ਅਰਵਿੰਦਰ ਸਿੰਘ ਜੀ, ਸਰਪੰਚ ਗੁਰਮੇਲ ਸਿੰਘ ਬਰਾੜ, ਸਾਬਕਾ ਸਰਪੰਚ ਛਿੰਦ ਮਾਨ, ਚਮਕੌਰ ਢਿੱਲੋਂ, ਬਿੰਦਰ ਸਿੰਘ ਪਟਵਾਰੀ ਤੇ ਸਮੂਹ ਮੈਂਬਰ ਪੰਚਾਇਤ ਨੇ ਆਪਣੀ ਹਾਜ਼ਰੀ ਲਗਵਾਈ। ਸੇਵਾਦਾਰ ਗੁਰਦੁਆਰਾ ਸਾਹਿਬ ਜੀ ਦੀ ਕਮੇਟੀ ਦੇ ਮੈਂਬਰ ਡਾਕਟਰ ਜਲੰਧਰ ਸਿੰਘ ਜੀ, ਬਾਬਾ ਰਣਜੀਤ ਸਿੰਘ ਜੀ, ਡਾਕਟਰ ਪਾਲ ਸਿੰਘ ਜੀ, ਬਾਬਾ ਤਾਰਾ ਸਿੰਘ ਜੀ, ਸੇਵਾਦਾਰ ਸੁਖਦੇਵ ਸਿੰਘ, ਬੂਟਾ ਸਿੰਘ, ਹਰਜਿੰਦਰ ਸਿੰਘ, ਸੇਵਕ ਸਿੰਘ, ਭਜਨ ਸਿੰਘ, ਬਲਜੀਤ ਸਿੰਘ, ਗੁਰਪ੍ਰੀਤ ਸਿੰਘ, ਬਿੱਟੂ, ਸੈਬਰ ਸਿੰਘ, ਸੀਰਾ ਸਿੰਘ, ਬਲਵੀਰ ਸਿੰਘ, ਗੁਰਬਿੰਦਰ ਸਿੰਘ, ਸ਼ੇਰ ਸਿੰਘ ਖਾਲਸਾ, ਦੇਸ ਰਾਜ ਮੈਂਬਰ ਪੰਚਾਇਤ, ਹੈਪੀ ਸ਼ਰਮਾ ਮੈਂਬਰ ਪੰਚਾਇਤ ਤੇ ਸਾਧ ਸੰਗਤ ਹਾਜ਼ਰ ਸਨ। ਇਸ ਮੌਕੇ ਆਈ ਹੋਈ ਸੰਗਤ ਨੂੰ ਡਾਕਟਰ ਜਲੰਧਰ ਸਿੰਘ ਜੀ ਨੇ ਸਾਰਿਆਂ ਨੂੰ ਜੀ ਆਇਆਂ ਆਖਿਆ ਤੇ ਗੁਰਬਾਣੀ ਨਾਲ ਜੁੜਨ ਦੀ ਪ੍ਰੇਰਨਾ ਦਿੱਤੀ। ਕੈਮਰਾਮੈਨ ਦੇ ਨਾਲ ਪੱਤਰਕਾਰ ਰਸ਼ਪਾਲ ਹੈਪੀ ਸ਼ਰਮਾ ਦੀ ਖਾਸ ਰਿਪੋਰਟ। ਦੇਖੋ ਲਾਈਵ ਤਸਵੀਰਾਂ।
ਕਿ ਗੁਰਸਿੱਖ ਨੇ ਆਪਣੇ ਬੱਚਿਆਂ ਨੂੰ ਕਿਵੇਂ ਅਸੀਸ ਦੇਣੀ ਹੈ। ਗੁਰੂ ਪਾਤਸ਼ਾਹ ਕਹਿੰਦੇ, ਪੂਤਾ ਮਾਤਾ ਕੀ ਅਸੀਸ ਹੈ। ਬੱਚਾ, ਤੈਨੂੰ ਮਾਤਾ ਪਿਤਾ ਦੀ ਅਸੀਸ ਆਏ। ਕੀ ਅਸੀਸ ਆ ਜੀ? ਤੈਨੂੰ ਇੱਕ ਨਿਮਖ ਜਿੰਨਾ ਸਮਾਂ ਰੱਬ ਦਾ ਨਾਮ ਨਾ ਵਿਸਰੇ। ਨਿਮਖ ਨਾ ਵਿਸਰੋ ਤੁਮ ਕੋ ਹਰ ਹਰ। ਹੁਣ ਨਿਮਖ ਜਿੰਨਾ ਕਿੰਨਾ ਸਮਾਂ ਹੁੰਦਾ ਜੀ? ਆਪਾਂ ਨੂੰ ਪਤਾ ਨਿਮਖ ਕੀ ਹੁੰਦਾ? ਨਿਮਖ ਹੁੰਦਾ ਜੀ ਜਿੰਨੇ ਚਿਰ ਚ ਆਪਾਂ ਅੱਖ ਖੋਲ ਕੇ ਬੰਦ ਕਰਦੇ ਹਾਂ। ਅੱਖ ਨੂੰ ਖੋਲ ਕੇ ਇੰਨਾ ਟਾਈਮ ਹੀ ਹੁੰਦਾ ਹੈ, ਕਿੰਨਾ ਕੁ ਅੱਧੇ ਸਕਿੰਟ ਦਾ ਟਾਈਮ ਹੀ ਹੈ, ਅੱਖ ਖੋਲ ਕੇ ਬੰਦ ਕਰਦੇ ਹਾਂ। ਮਹਾਰਾਜ ਕਹਿੰਦੇ ਵੀ ਇੰਨਾ ਟਾਈਮ ਵੀ ਤੈਨੂੰ ਰੱਬ ਨਾ ਵਿਸਰੇ। ਤੇ ਆਪਾਂ ਨੂੰ ਤਾਂ ਪਤਾ ਹੀ ਨਹੀਂ ਜ਼ਿੰਦਗੀ ਕਿਵੇਂ ਲੰਘ ਗਈ, ਰੱਬ ਕਿੱਥੇ ਆ, ਕਿੰਨੇ ਕੁ ਵਾਰੀ ਯਾਦ ਆਇਆ। ਸੋਚ ਕੇ ਦੇਖੋ ਵੀ ਜਾਂ ਤਾਂ ਹੁਣ ਗੁਰੂ ਬਹੁਤ ਆਪਾਂ ਨੂੰ ਗਲਤ ਮੱਤ ਦੇ ਰਿਹਾ, ਜਾਂ ਫਿਰ ਆਪਣੀ ਮੱਤ ਛੋਟੀ ਆ। ਬਸ ਇਹ ਦੋਨੇ ਗੱਲਾਂ ਤੋਂ ਦੇਖਣਾ ਵੀ ਸਾਡੀ ਮੱਤ ਗੁਰੂ ਦੀ ਮੱਤ ਨਾਲ ਕਿਉਂ ਨਹੀਂ ਮਿਲ ਰਹੀ। ਗੁਰੂ ਦੀ ਮੱਤ ਨਾਲ ਸਾਡੀ ਮੱਤ, ਗੁਰੂ ਤਾਂ ਕਹਿੰਦਾ ਵੀ ਸਾਨੂੰ ਨਿਮਖ ਵੀ ਨਾ ਵਿਸਰੇ ਰੱਬ, ਤੇ ਅਸੀਂ ਕਹਿੰਦੇ ਹਾਂ ਪਤਾ ਹੀ ਨਹੀਂ ਕਿੰਨੀ ਕੁ ਜ਼ਿੰਦਗੀ ਲੰਘ ਗਈ, ਕਦੇ ਯਾਦ ਹੀ ਨਹੀਂ ਆਇਆ ਬਹੁਤੇ ਕੰਮ ਕਿੱਥੇ ਆ ਰੱਬ। ਹੁਣ ਚੇਤੇ ਰੱਖੀਏ। ਹੁਣ ਅੱਜ ਆਪਾਂ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਤੇ ਇਕੱਠੇ ਹੋਏ ਆ। ਹੁਣ ਧਿਆਨ ਦੇਈਏ, ਬਾਬਾ ਜੀਵਨ ਸਿੰਘ ਜੀ ਦਾ ਜਨਮ ਆਪਾਂ ਕਿੰਨੇ ਵਾਰ ਮਨਾਇਆ? ਸ਼ਹੀਦੀ ਦਿਹਾੜਾ ਵੀ ਮਨਾਇਆ ਉਹਨੇ ਇੱਕ ਵਾਰ।
ਇਹ ਜਨਮ ਦਿਹਾੜੇ ਤੇ ਸ਼ਹੀਦੀ ਦਿਹਾੜੇ ਕਿਉਂ ਮਨਾਏ ਜਾਂਦੇ ਆ? ਜੇ ਨਾ ਮਨਾਵਾਂਗੇ ਫਿਰ ਕੀ ਹੋ ਜੂ? ਇਹ ਕਿਉਂ ਆਖਦੇ? ਬਸ ਪਹਿਲਾਂ ਇਹ ਗੱਲਾਂ ਸਮਝ ਲਈਏ, ਫਿਰ ਆਪਾਂ ਵਿਚਾਰ ਕਰਾਂਗੇ। ਜੇ ਆਪਾਂ ਮਨਾਉਣੇ ਆ ਨਾ, ਤਾਂ ਮਤਲਬ ਇੰਨਾ ਹੁੰਦਾ ਵੀ ਜਦੋਂ ਆਪਾਂ ਕਿਸੇ ਦਾ ਜਨਮ ਮਨਾਉਣੇ ਆ, ਰੱਬੀ ਪੁਰਸ਼ ਦਾ, ਬੰਦਗੀ ਵਾਲੀਆਂ ਰੂਹਾਂ ਦਾ ਆਪਾਂ ਜਨਮ ਮਨਾਉਣੇ ਆ, ਯੋਧਿਆਂ ਦਾ, ਤਾਂ ਉਹਦੇ ਕੀ ਹੁੰਦਾ? ਉਹਨਾਂ ਦੇ ਜੀਵਨ ਵਿੱਚ ਜਿਹੜੀ ਸਿੱਖਿਆ ਹੁੰਦੀ ਆ, ਉਹ ਸਾਡੇ ਬੱਚਿਆਂ ਨੂੰ ਚੇਤੇ ਆ ਜਾਂਦੀ ਆ ਵੀ ਉਹਨਾਂ ਨੇ ਕੀ ਕੁਛ ਕੀਤਾ ਤੇ ਅਸੀਂ ਵੀ ਉਹੋ ਜਿਹੇ ਬਣਨਾ। ਪਰ ਚੇਤੇ ਆਈ ਕੋਈ ਆਪਾਂ ਨੂੰ ਮਾੜੀ ਮੋਟੀ? ਕੋਈ ਦੱਸ ਸਕਦਾ ਵੀ ਮੈਂ ਇੰਨਾ ਚਿਰ ਹੋ ਗਿਆ ਬਾਬਾ ਜੀਵਨ ਸਿੰਘ ਦਾ ਜਨਮ ਮਨਾਇਆ ਸੀ ਤੇ ਮੈਂ ਉਦੋਂ ਸੁਣੀ ਸੀ ਵਿਚਾਰ ਤੇ ਮੈਂ ਆਪਣੇ ਆਪ ਨੂੰ ਬਦਲਿਆ? ਬਦਲਣਾ ਹੀ ਜ਼ਿੰਦਗੀ ਆ। ਸਾਡੀ ਜ਼ਿੰਦਗੀ ਬਦਲ ਰਹੀ ਆ, ਸਾਡਾ ਸਰੀਰ ਬਦਲਦਾ ਜਾ ਰਿਹਾ, ਬਚਪਨ ਚਲਾ ਗਿਆ, ਜਵਾਨੀ ਚਲੀ ਗਈ, ਬੁਢੇਪਾ, ਇਹ ਕਿਰਿਆ ਚੱਲ ਰਹੀ ਆ। ਜੇ ਸਰੀਰ ਸਾਡਾ ਬਦਲੇ ਨਾ, ਇਹ ਜ਼ਿੰਦਗੀ ਕਾਹਦੀ ਰਹਿ ਗਈ? ਇੱਕ ਪਾਣੀ ਨਹਿਰ ਦੇ ਵਿੱਚ ਚੱਲਦਾ ਰਹਿੰਦਾ, ਚੱਲਦਾ ਰਹਿੰਦਾ ਹੀ, ਉਹ ਸਾਫ਼ ਰਹਿੰਦਾ। ਜੇ ਟੋਏ 'ਚ ਰੁਕ ਗਿਆ, ਉਹ ਗੰਦਾ ਹੋ ਜਾਣਾ। ਮਹਾਰਾਜ ਕਹਿੰਦੇ, ਜਿੱਥੇ ਤੂੰ ਰੁਕ ਗਿਆ ਨਾ, ਤੇਰਾ ਜੀਵਨ ਗਲ ਜਾਣਾ, ਚੱਲੀ ਜਾਣਾ। ਤੁਰਨ ਦਾ ਨਾਮ ਹੀ ਜੀਵਨ, ਜ਼ਿੰਦਗੀ, ਤੁਰੇ ਜਾਣਾ। ਜੇ ਆਪਾਂ ਬਦਲਾਅ ਨਹੀਂ ਕੀਤਾ ਆਪਣੇ ਆਪ ਨੂੰ, ਫਿਰ ਕੀ ਫਾਇਦਾ? ਬਦਲਾਅ ਲੈ ਕੇ ਆਉਣਾ। ਹਰ ਚੀਜ਼ ਬਦਲ ਰਹੀ ਹੈ, ਅਪਡੇਟ ਹੋ ਰਹੀ ਹੈ, ਪਰ ਉਹ ਮੋਬਾਈਲ ਵੀ ਅਪਡੇਟ ਕਰਨਾ ਪੈਂਦਾ ਦੋ ਚਾਰ ਦਿਨਾਂ ਤੋਂ, ਦੇਖਦੇ ਨਾ ਆਪਾਂ। ਹਰ ਚੀਜ਼ ਅਪਡੇਟ ਹੋ ਰਹੀ ਹੈ ਦੁਨੀਆ ਤੇ, ਪੁਰਾਣਾ ਕੁਝ ਨਹੀਂ ਰਿਹਾ, ਨਵਾਂ ਬਦਲਦਾ ਜਾ ਰਿਹਾ, ਤਰੀਕੇ ਬਦਲਦੇ ਜਾ ਰਹੇ ਆ। ਗੁਰੂ ਦਾ ਗਿਆਨ ਨਹੀਂ ਬਦਲਦਾ, ਗਿਆਨ ਉਵੇਂ ਹੀ ਰਹਿੰਦਾ, ਉਹਦੇ ਤਰੀਕੇ ਬਦਲ ਜਾਂਦੇ ਆ, ਸਾਧਨ ਬਦਲਦੇ ਰਹਿੰਦੇ ਆ ਸਮੇਂ ਦੇ ਨਾਲ, ਸਹੂਲਤਾਂ ਬਦਲਦੀਆਂ ਨੇ। ਚਾਨਣ ਪਹਿਲਾਂ ਆਪਾਂ ਲਾਲਟਨਾਂ ਨਾਲ, ਦੀਵਿਆਂ ਨਾਲ ਕਰਦੇ ਸੀ, ਅੱਜ ਲਾਈਟ ਨਾਲ ਹੋਣ ਲੱਗ ਗਿਆ। ਹੁੰਦਾ ਤਾਂ ਚਾਨਣ ਹੀ ਹੈ ਨਾ, ਪਰ ਬਦਲ ਗਿਆ ਸਿਸਟਮ। ਪਰ ਆਪਾਂ ਵੀ ਬਦਲੀਏ ਕੁਛ ਨਾ ਕੁਛ। ਤੇ ਜੇ ਇੱਕ ਥਾਂ ਖੜੇ ਰਹੇ, ਪਤਾ ਕੀ ਹੋਣਾ? ਜਿਵੇਂ ਨਹਿਰ ਨਾਲੋਂ ਟੁੱਟਿਆ ਹੋਇਆ ਪਾਣੀ ਟੋਇਆਂ ਵਿੱਚ ਖੜ ਜਾਂਦਾ, ਉਹ ਗੰਦਾ ਹੋਣ ਲੱਗ ਪੈਂਦਾ। ਤੇ ਸਾਡਾ ਜੀਵਨ ਵੀ ਸੜ ਜਾਣਾ ਵਿਕਾਰਾਂ ਦੇ ਨਾਲ, ਮਾੜੀਆਂ ਆਦਤਾਂ, ਨਸ਼ਿਆਂ ਦੇ ਨਾਲ। ਆਪਾਂ ਦੇਖ ਹੀ ਰਹੇ ਹਾਂ, ਜਿਹੜੇ ਮਨੁੱਖ ਸੰਗਤ ਨਹੀਂ ਕਰਦੇ ਚੰਗੀ, ਉਹ ਮਾੜੀ ਸੰਗਤ ਵਿੱਚ ਤੁਰੇ ਫਿਰਦੇ ਆ, ਬਾਣੀ ਨਾਲ ਨਹੀਂ ਜੁੜਦੇ, ਉਹਨਾਂ ਨੂੰ ਚੰਗੀ ਸਿੱਖਿਆ ਨਹੀਂ ਮਿਲਦੀ, ਉਹ ਜੀਵਨ ਉਹਨਾਂ ਦਾ ਗਲ ਜਾਂਦਾ। ਉਸ ਪਾਣੀ ਨੂੰ ਪਸ਼ੂ ਵੀ ਨਹੀਂ ਪੀਂਦੇ ਜਿਹੜਾ ਟੋਇਆ। ਵਾਹਿਗੁਰੂ। ਹੁਣ ਚੇਤੇ ਰੱਖੀਏ, ਆਪਾਂ ਇਹਦੇ ਨਾਲ ਨਿਰਮਲ ਰਵਾਂਗੇ, ਸਾਡੇ ਅੰਦਰ ਗਿਆਨ ਰਹੂਗਾ ਨਾ, ਸਾਡੇ ਅੰਦਰ ਮਾੜੀਆਂ ਚੀਜ਼ਾਂ ਪੈਦਾ ਨਹੀਂ ਹੋਣ ਦੇਣੀਆਂ। ਤੇ ਬਾਬਾ ਜੀਵਨ ਸਿੰਘ ਜੀ ਦਾ ਆਪਾਂ ਜਨਮ ਦਿਹਾੜਾ ਮਨਾ ਰਹੇ, ਥੋੜ੍ਹੀ ਉਹਨਾਂ ਦੇ ਜੀਵਨ ਤੇ ਵਿਚਾਰ ਕਰੀਏ। ਬਾਬਾ ਜੀਵਨ ਸਿੰਘ ਦਾ ਜਨਮ ਆਪਾਂ ਕਹਿ ਸਕਦੇ ਹਾਂ, ਜਿੱਥੇ ਇਹਦਾ ਜੀਵਨ ਬਹੁਤ ਵੱਡੀ ਗੱਲ ਹੈ। ਗੁਰੂ ਸਾਹਿਬ ਦੇ ਨਾਲ ਹੀ ਦੇਖੋ ਰਹੇ ਉਹਨਾਂ ਦੀ ਜੀਵਨ। ਸ਼ਬਦ ਸਾਹਿਬ ਦੀ ਸੋਭਾ ਤੋਂ ਅਕਾਲ।